ਵੀਰ ਜੀ ਤਮਾਸ਼ਾ ਵੇਖਣ ਆਉਂਦੇ ਨੇ ਵੀ ਤਮਾਸ਼ਾ ਵੇਖਣ ਆਉਂਦੇ ਵੀ ਵੇਖ ਗਏ, ਡੁੱਬ ਗਏ ਨੇ ਤੇ ਮਰ ਗਏ ਨੇ ਤੇ ਹੈਗੇ ਨੇ।
ਦੋਸਤੋ, ਵੀਡੀਓ ਦੇਖ ਲਓ ਤੇ ਆਪਣੇ ਇਸ ਅਕਾਲੀ ਦਲ ਦੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਜਰੂਰ।
ਤੇ ਜਦੋਂ ਪਾਣੀ ਹੜ੍ਹ ਖਤਮ ਹੋ ਗਿਆ, ਜਦੋਂ ਵੋਟਾਂ ਦਾ ਵੇਲਾ ਆ ਗਿਆ, ਫੇਰ ਆਖਣਗੇ ਕਿ ਉਦੋਂ ਸਾਡੀ ਸਰਕਾਰ ਨਹੀਂ ਸੀ, ਤੁਸੀਂ ਸਾਨੂੰ ਵੋਟਾਂ ਪਾਓ। ਕਾਂਗਰਸ ਆਖੇਗੀ ਸਾਨੂੰ ਪਾਓ ਹੈਗੇ ਵੋਟਾਂ। ਅਸੀਂ ਕਿਸੇ ਨੂੰ ਨਹੀਂ ਪਾਉਣਾ, ਅਸੀਂ ਪਾਉਣੀਆਂ ਅਕਾਲੀ ਦਲ ਨੂੰ। ਬਾਦਲ ਉਹਨਾਂ ਉਹਨਾਂ ਦੇ ਪਿਤਾ ਜੀ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਸੀ, ਬਹੁਤ ਜ਼ਿਆਦਾ ਮਦਦ ਕੀਤੀ ਸੀ। ਹੁਣ ਤਾਂ ਜੇ ਉਹ ਫੇਰ ਆ ਜਾਣ ਤੇ ਜ਼ਿਮੀਂਦਾਰ ਕੋਈ ਵੀ ਐਵੇਂ ਭੁੱਖਾ ਨਹੀਂ ਰਵੇਗਾ ਹੈਗਾ, ਮਦਦ ਜ਼ਰੂਰ ਮਿਲੇਗੀ। ਅਜੇ ਵੀ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਆਇਆ ਹੈ, ਉਧਰ ਸੁਖਬੀਰ ਸਿੰਘ ਬਾਦਲ ਜ਼ਰੂਰ ਜਾਂਦੇ ਨੇ, ਮਦਦ ਬਹੁਤ ਦਿੰਦੇ ਪਏ ਨੇਗੇ। ਭਗਵੰਤ ਮਾਨ ਨੇ ਨਾ ਇੱਥੋਂ ਦੇ ਫਿਰੋਜ਼ਪੁਰ ਨੇ ਕਿਸੇ ਨੇ ਆਣ ਕੇ ਮਦਦ ਇਧਰੋਂ ਨਹੀਂ ਦਿੱਤੀ ਹੈਗੀ। ਤੇ ਸੁਖਬੀਰ ਆਪਾਂ ਤੇ ਇਹੋ ਹੀ ਕਹਿੰਦੇ ਆ, ਅਸੀਂ ਭਗਵੰਤ ਮਾਨ ਨੂੰ ਗਾਂਹ ਵੋਟਾਂ ਨਹੀਂ ਪਾਉਣੀਆਂ। ਜਦੋਂ ਉਹਨਾਂ ਸਾਡੀ ਸਾਰ ਨਹੀਂ ਲਈ, ਤਮਾਸ਼ਾ ਵੇਖਣ ਆ ਜਾਂਦੇ ਨੇ, ਬਾਹਰ ਦੌਰੇ ਕਰਦੇ ਨੇਗੇ ਇੱਥੋਂ ਜ਼ਿਲ੍ਹਿਆਂ ਦੇ ਵਿੱਚ ਕਿ ਜਿੱਧਰ ਪਾਣੀ ਆਇਆ ਉਧਰ ਉਹਨੂੰ ਚਾਹੀਦਾ ਸੀ ਆਣ ਕੇ ਵੀ ਪੁੱਛਣਾ ਦੱਸਣਾ ਕਾਹਦੀ ਮਦਦ ਚਾਹੀਦੀ ਹੈ, ਆਣ ਕੇ ਉਹਨਾਂ ਮਦਦ ਦੇਣੀ ਚਾਹੀਦੀ ਸੀ। ਜੇ ਆਪਾਂ ਤੇ ਇਹੋ ਹੀ ਆਣੇ ਸੁਖਬੀਰ ਸਿੰਘ ਬਾਦਲ ਨੂੰ ਹੀ ਗਾਂਹ ਵੋਟਾਂ ਪਾਵਾਂਗੇ। ਜਦੋਂ ਉਹ ਹੋਏਗੇ ਸੀ ਉਦੋਂ ਬਹੁਤ ਸਾਨੂੰ ਸਹੂਲਤਾਂ ਮਿਲਦੀਆਂ ਸੀ, ਹੁਣ ਕੁਝ ਨਹੀਂ ਮਿਲਦਾ ਹੈਗਾ। ਹੁਣ ਤਾਂ ਭਗਵੰਤ ਮਾਨ ਆਪਦਾ ਢਿੱਡ ਭਰਨ ਡਿਆ ਹੈ। ਹਾਂਜੀ, ਆਪਦਾ ਢਿੱਡ, ਆਪਦਾ ਘਰ ਦੇ ਢਿੱਡ ਭਰਨ ਡਿਆ ਹੈ, ਕੋਈ ਇਹ ਕਿਸੇ ਦੀ ਮਦਦ ਨਹੀਂ ਲੈਂਦਾ ਪਿਆ ਜ਼ਿਮੀਂਦਾਰ ਦੀ। ਜੇ ਤਾਂ ਅਸੀਂ ਇਹ ਕੱਲ ਸੁਣਿਆ ਸੀ ਭਗਵੰਤ ਮਾਨ ਉਧਰ ਆ ਰਹੇ ਨੇ, ਅਸੀਂ ਇਹੋ ਕਿਹਾ ਸੀ ਵੀ ਉੱਥੇ ਇਹਨੂੰ ਵਾਪਸ ਮੁੜਨਾ ਪਵੇਗਾ ਪੈਰੀ ਪਾ, ਕਿਉਂ ਵੀ ਬੰਦੇ ਤੇ ਬੀਬੀਆਂ ਬਹੁਤ ਦੁਖੀ ਇਹਦੇ ਤੋਂ ਹੋਈਆਂ ਪਈਆਂ, ਜਿਹਨੇ ਇਹਨੇ ਆਣ ਕੇ ਸਾਰ ਨਹੀਂ ਲਈ। ਇਹ ਤਾਂ ਸ਼ੁਕਰ ਕਰੋ ਵੀ ਕਿਵੇਂ ਬਚ ਕੇ ਗਿਆ ਚਲਿਆ ਹੈਗਾ ਵੀ, ਕਿਉਂਕਿ ਇਹਦੇ ਨਾਲ ਬਾਡੀਗਾਰਡ ਪੁਲਿਸ ਵਾਲੇ ਹੁੰਦੇ ਆ ਤੇ ਉਹੋ ਜਿਹਾ ਕਿਤੇ ਕੱਲਾ ਆਵੇ ਤੇ ਇਹਨੂੰ ਤਾਂ ਲੋਕੀ ਜੁੱਤੀਆਂ ਨਾਲ ਡਾਉਣਗੇ। ਹਾਂਜੀ, ਇਹੋ ਕੁਛ ਅਸੀਂ ਕਹਿ ਸਕਦੇ ਹੈਗੇ। ਇਹ ਤਾਂ ਚੁਟਕਲੇ ਸੁਣਾਉਣ ਆਉਂਦਾ ਹੈ ਤੇ ਫੋਟੋਆਂ ਖਿਚਾ ਕੇ ਮੈਂ ਆਹ ਕੀਤਾ, ਆਹ ਕੀਤਾ, ਪਰ ਇਹਨੇ ਕੁਛ ਨਹੀਂ ਕੀਤਾ। ਇਹਨੇ ਸਰਕਾਰ ਤੇ ਕਰਜ਼ਾ ਜ਼ਰੂਰ ਚੜਾਇਆ, ਇਹ ਨਹੀਂ ਪਤਾ ਵੀ ਇਹਨੇ ਪੈਸਾ ਲਾਇਆ ਕਿੱਥੇ ਹੈਗਾ। ਸਾਨੂੰ ਤਾਂ ਕੋਈ ਸਹੂਲਤ ਨਹੀਂ ਦਿਸਦੀ ਹੈਗੀ, ਨਾ ਕੋਈ ਕਰਜ਼ਾ ਮਾਫ ਹੋਇਆ, ਨਾ ਕੋਈ ਕੁਛ ਹੋਇਆ। ਹੋਰ ਤਾਂ ਚੱਲ ਕੀ ਕਰਨਾ ਸੀ, ਜਿਹੜੇ ਡੁੱਬੇ ਹੋਏ ਸੀ ਉਹਨਾਂ ਦਾ ਹੀ ਕਰਜ਼ਾ ਮਾਫ ਕਰਤਾ, ਕੋਈ ਨਹੀਂ ਕੀਤਾ ਹੈਗਾ ਜੀ। ਉਦੋਂ ਤਾਂ ਕਹਿੰਦੇ ਸੀ ਪਰ ਕੁਛ ਨਹੀਂ ਉਦੋਂ ਦਿੱਤਾ ਹੈਗਾ। ਉਦੋਂ ਸਰਕਾਰ ਆਂਦੇ ਸੀ, ਸਾਰੇ ਆਂਦੇ ਸੀ ਵੀ ਸਾਨੂੰ ਕੁਛ ਮਿਲੇ ਮਿਲੇ ਜ਼ਿਮੀਂਦਾਰਾਂ ਦਾ ਸੀ, ਪਰ ਇਹਨੇ ਕੁਛ ਨਹੀਂ ਦਿੱਤਾ ਹੈਗਾ, ਕੋਈ ਇੱਕ ਰੁਪਈਆ ਵੀ ਨਹੀਂ ਦਿੱਤਾ। ਅਸੀਂ ਤਾਂ ਬੱਚੇ ਪੜਾਉਣ ਤੋਂ ਵੀ ਔਖੇ ਹੋ ਪਏ, ਸਕੂਲੋਂ ਢਾਹ ਕੇ ਰੱਖੇ ਹੋਏ ਨੇ। ਇਹਦਾ।